ਜਨਹਿਤ ਪਟੀਸ਼ਨ ਫਾਈਲ ਕੀਤੀ ਗਈ ਸੀ ਕਿ ਕਿਸਾਨ ਜਿਹੜੇ ਹੈਗੇ ਆ ਉਹ ਸੜਕਾਂ ਦੇ ਉੱਤੇ ਬੈਠੇ ਹੈਗੇ ਆ ਤੇ ਉਹਨਾਂ ਨੂੰ ਜਿਹੜਾ ਹੈਗਾ ਹਟਾਇਆ ਜਾਵੇ। ਤੇ ਇਹ ਰਸਤਾ ਜਿਹੜਾ ਹੈਗਾ ਅਸੀਂ ਤਾਂ ਰੋਕਿਆ ਨਹੀਂ, ਇਹ ਤਾਂ ਸਰਕਾਰਾਂ ਵੱਲੋਂ ਰੋਕਿਆ ਗਿਆ। ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਤੇ ਬੈਠਣਾ, ਉਹਨਾਂ ਦੀ ਹਾਲਤ ਅੱਜ ਜਿਹੜੀ ਹੈਗੀ ਆ ਉਹ ਰੋਜ਼ ਗੰਭੀਰ ਹੁੰਦੀ ਜਾ ਰਹੀ ਹੈ। ਜਿਹੜਾ ਕਿਸਾਨਾਂ ਦੇ ਜਿੰਨਾ ਵੀ ਅੰਦੋਲਨ ਸੀ ਉਹ ਡੈਮੋਕ੍ਰੈਟਿਕ ਢੰਗ ਦੇ ਨਾਲ ਸੀ ਔਰ ਸ਼ਾਂਤਮਈ ਤਰੀਕੇ ਦੇ ਨਾਲ ਸੀ। ਕਿ ਜਦੋਂ ਜਗਜੀਤ ਸਿੰਘ ਡੱਲੇਵਾਲ ਨੇ ਜਿਹੜਾ ਹੈਗਾ ਮਰਨ ਵਰਤ ਤੇ ਬੈਠਣ ਦੀ ਗੱਲ ਕੀਤੀ, ਕਿਵੇਂ ਉਹਨਾਂ ਨੂੰ ਉਹਨਾਂ ਦੀ ਟਰਾਲੀ ਦੇ ਵਿੱਚੋਂ ਤੋੜ ਕੇ ਜਿਹੜਾ ਹੈਗਾ ਪੁਲਿਸ ਵੱਲੋਂ ਕੱਢ ਕੇ ਲਿਆ ਕੇ ਡੀਐਮਸੀ ਦੇ ਵਿੱਚ ਦਾਖਲ ਕਰਾਇਆ ਗਿਆ। ਅੱਜ ਡੱਲੇਵਾਲ ਸਾਹਿਬ ਤਕਰੀਬਨ ਉਹਨਾਂ ਨੂੰ ਜਿਹੜਾ ਹੈਗਾ ਵੀਹ ਤਰੀਕ ਤੋਂ ਉਹ ਜਿਹੜਾ ਹੈਗਾ ਮਰਨ ਵਰਤ ਤੇ ਬੈਠੇ ਆ ਜੀ। ਟਰੈਕਟਰ ਲੈ ਕੇ ਜਾਂਦੇ ਆ, ਟਰਾਲੀਆਂ ਲੈ ਕੇ ਜਾਂਦੇ ਆ। ਜਦੋਂ ਉਹਨਾਂ ਨੇ ਕਿਹਾ ਕਿ ਸਾਡਾ ਮਰਜੀਵੜਿਆਂ ਦਾ ਇੱਕ ਸੌ ਇੱਕ ਇੱਕ ਦਾ ਜਥਾ ਜਾਊਗਾ, ਤਾਂ ਉਸ ਦੇ ਉੱਤੇ ਵੀ ਜਿਹੜੀ ਹੈਗੀ ਆ ਪਾਣੀ ਦੀਆਂ ਬੁਛਾਰਾਂ ਮਾਰੀਆਂ ਗਈਆਂ। ਉਹਨਾਂ ਨੇ ਕਿਹਾ ਕਿ ਇਹ ਜਿਹੜਾ ਹੈਗਾ ਸ਼ਾਂਤਮਈ ਤਰੀਕੇ ਦੇ ਨਾਲ ਜਿਹੜੇ ਕਿਸਾਨ ਬੈਠੇ ਹੈਗੇ ਆ, ਅਸੀਂ ਇਹਨਾਂ ਨੂੰ ਨਹੀਂ ਹਟਾ ਸਕਦੇ।
The unmute ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਅੱਜ ਸੁਪਰੀਮ ਕੋਰਟ ਵੱਲੋਂ ਕਿਸਾਨਾਂ ਨੂੰ ਹਟਾਉਣ ਵਾਲੀ ਪਟੀਸ਼ਨ ਖਾਰਿਜ ਕੀਤੀ ਗਈ ਹੈ। ਇਸ ਬਾਬਤ ਗੱਲਬਾਤ ਕਰਦੇ ਹਾਂ ਜ਼ਿਲ੍ਹਾ ਬਾਰ ਐਸੋਸੀਏਸ਼ਨ ਫਤਿਹਗੜ੍ਹ ਸਾਹਿਬ ਦੇ ਪ੍ਰਧਾਨ ਐਡਵੋਕੇਟ ਅਮਰਦੀਪ ਸਿੰਘ ਧਾਰਨੀ ਨਾਲ। ਅੱਜ ਕੱਲ੍ਹ ਸਰ, ਅੱਜ ਜਿਹੜੀ ਪਟੀਸ਼ਨ ਰੱਦ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ। ਇਹ ਇੱਕ ਜਨਹਿਤ ਪਟੀਸ਼ਨ ਫਾਈਲ ਕੀਤੀ ਗਈ ਸੀ ਕਿ ਕਿਸਾਨ ਜਿਹੜੇ ਹੈਗੇ ਆ ਉਹ ਸੜਕਾਂ ਦੇ ਉੱਤੇ ਬੈਠੇ ਹੈਗੇ ਆ ਤੇ ਉਹਨਾਂ ਨੂੰ ਜਿਹੜਾ ਹੈਗਾ ਹਟਾਇਆ ਜਾਵੇ ਤਾਂ ਕਿ ਜਿਹੜਾ ਹੈਗਾ ਲੋਕਾਂ ਲਈ ਰਸਤਾ ਜਿਹੜਾ ਹੈਗਾ ਸੌਖਾ ਹੋਵੇ। ਔਰ ਕਿਸਾਨਾਂ ਨੇ ਉਸ ਦੇ ਵਿੱਚ ਕਿਸਾਨਾਂ ਦਾ ਜਵਾਬ ਇਹ ਸੀ ਕਿ ਇਹ ਰਸਤਾ ਜਿਹੜਾ ਹੈਗਾ ਅਸੀਂ ਤਾਂ ਰੋਕਿਆ ਨਹੀਂ, ਇਹ ਤਾਂ ਸਰਕਾਰਾਂ ਵੱਲੋਂ ਰੋਕਿਆ ਗਿਆ। ਇਹ ਸੈਂਟਰ ਗਵਰਨਮੈਂਟ ਦੇ ਖਿਲਾਫ ਜਿਹੜਾ ਹੈਗਾ ਇਹ ਜਨਹਿਤ ਪਟੀਸ਼ਨ ਪਾਈ ਗਈ ਸੀ। ਉਸ ਦੇ ਵਿੱਚ ਅੱਜ ਆਨਰੇਬਲ ਸੁਪਰੀਮ ਕੋਰਟ ਨੇ ਕਿਹਾ ਕਿ ਉਹਨਾਂ ਨੇ ਇਹ ਜਿਹੜੀ ਪਟੀਸ਼ਨ ਸੀ ਉਹ ਖਾਰਜ ਕੀਤੀ ਹੈ। ਉਹਨਾਂ ਨੇ ਕਿਹਾ ਕਿ ਇਹ ਜਿਹੜਾ ਹੈਗਾ ਸ਼ਾਂਤਮਈ ਤਰੀਕੇ ਦੇ ਨਾਲ ਜਿਹੜੇ ਕਿਸਾਨ ਬੈਠੇ ਹੈਗੇ ਆ, ਅਸੀਂ ਇਹਨਾਂ ਨੂੰ ਨਹੀਂ ਹਟਾ ਸਕਦੇ।
ਗੱਲ ਕੀਤੀ ਜਾਵੇ, ਜਗਜੀਤ ਸਿੰਘ ਡੱਲੇਵਾਲ ਕਾਫੀ ਲੰਬੇ ਸਮੇਂ ਤੋਂ ਭੁੱਖ ਹੜਤਾਲ ਤੇ ਬੈਠੇ, ਤੁਹਾਨੂੰ ਕੀ ਲੱਗਦਾ?
ਦੇਖੋ, ਇਹ ਮੈਂ ਸਮਝਦਾ ਹੈਗਾ ਕਿ ਡੈਮੋਕ੍ਰੇਸੀ ਦਾ ਕਤਲ ਇਸ ਮੁਲਕ ਦੇ ਵਿੱਚ ਬੁਰੇ ਤਰੀਕੇ ਦੇ ਨਾਲ ਹੋ ਰਿਹਾ, ਕਿਉਂਕਿ ਜਿਹੜਾ ਕਿਸਾਨਾਂ ਦੇ ਜਿੰਨਾ ਵੀ ਅੰਦੋਲਨ ਸੀ ਉਹ ਡੈਮੋਕ੍ਰੈਟਿਕ ਢੰਗ ਦੇ ਨਾਲ ਸੀ ਔਰ ਸ਼ਾਂਤਮਈ ਤਰੀਕੇ ਦੇ ਨਾਲ ਸੀ। ਉਸ ਦਾ ਹੀ ਲੜੀ ਦਾ ਜਿਹੜਾ ਹੈਗਾ ਅਗਲਾ ਰਿਜ਼ਲਟ ਇਹ ਸੀ, ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਵੀ ਹੈ ਕਿ ਜਦੋਂ ਜਗਜੀਤ ਸਿੰਘ ਡੱਲੇਵਾਲ ਨੇ ਜਿਹੜਾ ਹੈਗਾ ਮਰਨ ਵਰਤ ਤੇ ਬੈਠਣ ਦੀ ਗੱਲ ਕੀਤੀ, ਕਿਵੇਂ ਉਹਨਾਂ ਨੂੰ ਉਹਨਾਂ ਦੀ ਟਰਾਲੀ ਦੇ ਵਿੱਚੋਂ ਤੋੜ ਕੇ ਜਿਹੜਾ ਹੈਗਾ ਪੁਲਿਸ ਵੱਲੋਂ ਕੱਢ ਕੇ ਲਿਆ ਕੇ ਡੀਐਮਸੀ ਦੇ ਵਿੱਚ ਦਾਖਲ ਕਰਾਇਆ ਗਿਆ। ਉਸ ਤੋਂ ਬਾਅਦ ਦੋ ਦਿਨ ਤੋਂ ਬਾਅਦ ਉਹਨਾਂ ਨੂੰ ਰਿਲੀਜ਼ ਕੀਤਾ ਗਿਆ, ਜਦੋਂ ਦੇਖਿਆ ਪ੍ਰੈਸ਼ਰ ਵਧਿਆ। ਉਸ ਤੋਂ ਬਾਅਦ ਜਿਹੜਾ ਹੈਗਾ ਅੱਜ ਡੱਲੇਵਾਲ ਸਾਹਿਬ ਤਕਰੀਬਨ ਉਹਨਾਂ ਨੂੰ ਜਿਹੜਾ ਹੈਗਾ ਵੀਹ ਤਰੀਕ ਤੋਂ ਉਹ ਜਿਹੜਾ ਹੈਗਾ ਮਰਨ ਵਰਤ ਤੇ ਬੈਠੇ ਆ ਔਰ ਤਕਰੀਬਨ ਵੀਹਵਾਂ ਦਿਨ ਹੀ ਹੋ ਚੁੱਕੇ ਆ। ਔਰ ਮੈਂ ਇਹ ਸਮਝਦਾ ਹੈਗਾ ਕਿ ਇਹ ਜਦੋਂ ਡੈਮੋਕ੍ਰੇਸੀ ਦੀ ਗੱਲ ਆਉਂਦੀ ਹੈਗੀ ਆ, ਜਦੋਂ ਕਿਸਾ ਜਿਹੜਾ ਹੈਗਾ ਦਿੱਲੀ ਦੀ ਸਰਕਾਰ ਵੱਲੋਂ ਇਹ ਕਿਹਾ ਗਿਆ ਕਿ ਇਹ ਜੀ ਟਰੈਕਟਰ ਲੈ ਕੇ ਜਾਂਦੇ ਆ, ਟਰਾਲੀਆਂ ਲੈ ਕੇ ਜਾਂਦੇ ਆ, ਜਦੋਂ ਉਹਨਾਂ ਨੇ ਕਿਹਾ ਕਿ ਸਾਡਾ ਮਰਜੀਵੜਿਆਂ ਦਾ ਇੱਕ ਸੌ ਇੱਕ ਇੱਕ ਦਾ ਜਥਾ ਜਾਊਗਾ, ਤਾਂ ਉਸ ਦੇ ਉੱਤੇ ਵੀ ਜਿਹੜੀ ਹੈਗੀ ਪਾਣੀ ਦੀਆਂ ਬੁਛਾਰਾਂ ਮਾਰੀਆਂ ਗਈਆਂ, ਉਹਨਾਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਫੈਂਕੇ ਗਏ ਔਰ ਉਹਨਾਂ ਨੂੰ ਜਿਹੜਾ ਹੈਗਾ ਇੰਜਰਡ ਕੀਤਾ ਗਿਆ, ਜਿਹਦੇ ਵਿੱਚ ਇੱਕ ਜਿਹੜੇ ਕਿਸਾਨ ਨੇਤਾ ਮਿਸਟਰ ਫੂਲ ਹੈਗੇ ਆ, ਉਹ ਵੀ ਇਸ ਦੇ ਵਿੱਚ ਇੰਜਰਡ ਹੋਏ। ਔਰ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਤੇ ਬੈਠਣਾ, ਉਹਨਾਂ ਦੀ ਹਾਲਤ ਅੱਜ ਜਿਹੜੀ ਹੈਗੀ ਆ ਉਹ ਰੋਜ਼ ਗੰਭੀਰ ਹੁੰਦੀ ਜਾ ਰਹੀ ਹੈ। ਮੈਂ ਇਹ ਸਮਝਦਾ ਕਿ ਇਹ ਜਿਹੜੇ ਹੈਗੇ ਸਿੱਟੇ ਭਾਰਤ ਦੀ ਡੈਮੋਕ੍ਰੇਸੀ ਵਾਸਤੇ ਬਹੁਤ ਖਤਰਨਾਕ ਹੈ।
ਕੇਂਦਰ ਸਰਕਾਰ ਕਹਿ ਰਿਹਾ ਕਿਸਾਨ ਖੁਸ਼ਹਾਲ ਨੇ।
ਨਹੀਂ, ਦੇਖੋ, ਹਰ ਕੋਈ ਇਹ ਨਹੀਂ ਕਹਿ ਰਿਹਾ ਕਿ ਕਿਸਾਨ ਖੁਸ਼ਹਾਲ ਹੈ। ਇੱਕ ਧੜਾ ਹੈ ਜਿਹੜਾ ਕਿਸਾਨ ਖੁਸ਼ਹਾਲ ਕਹਿਣ ਦੀ ਕੋਸ਼ਿਸ਼ ਕਰ ਰਿਹਾ। ਤੁਸੀਂ ਦੇਖਿਆ ਹੋਣਾ ਕਿ ਆਨਰੇਬਲ ਸੁਪਰੀਮ ਕੋਰਟ ਦੀ ਇੱਕ ਜਿਹੜੀ ਕਮੇਟੀ ਬਣਾਈ ਗਈ, ਉਸ ਕਮੇਟੀ ਨੇ ਕਿਹਾ ਕਿ ਕਿਸਾਨਾਂ ਦੇ ਉੱਤੇ ਕਿੰਨਾ ਕਰਜ਼ਾ ਹੈਗਾ, ਕਿੰਨਾ ਜਿਹੜਾ ਹੈਗਾ ਕਿਸਾਨਾਂ ਨੂੰ ਐਮਐਸਪੀ ਦੀ ਲੋੜ ਹੈਗੀ ਆ। ਉਸ ਤੋਂ ਬਾਅਦ ਤੁਸੀਂ ਦੇਖ ਰਹੇ ਹੈ ਕਿ ਦੇਸ਼ ਦੀ ਸਭ ਤੋਂ ਵੱਡੀ ਜਿਹੜੀ ਲੋਕ ਪਾਲਿਕਾ ਹੈਗੀ ਹੈ, ਜਿਹਦੇ ਵਿੱਚ ਦੇਸ਼ ਦੇ ਜਿਹੜੇ ਫੈਸਲੇ ਹੁੰਦੇ, ਉਸ ਦੇ ਵਿੱਚ ਖੜ ਕੇ ਦੇਸ਼ ਦੇ ਉਪ ਰਾਸ਼ਟਰਪਤੀ ਮਿਸਟਰ ਧਨਖੜ ਕਹਿ ਰਹੇ ਆ ਕਿ ਕਿਸਾਨਾਂ ਦੀ ਹਾਲਤ ਬਹੁਤ ਬਦਤਰ ਹੈਗੀ ਹੈ, ਇਹਨਾਂ ਦੇ ਖਿਲਾਫ ਜੁਮੇ ਇੰਨਾ ਕਰਜ਼ਾ ਹੈਗਾ, ਇਹ ਇਹਨਾਂ ਨੂੰ ਐਮਐਸਪੀ ਦੀ ਲੋੜ ਹੈਗੀ ਆ, ਅਦਰਵਾਈਜ਼ ਕਿਸਾਨੀ ਹੈ ਜਿਹੜੀ ਡੁੱਬ ਜੂਗੀ। ਉਸ ਦੇ ਨਾਲ ਨਾਲ ਅੱਜ ਦੇ ਤੁਸੀਂ ਅਖਬਾਰ ਪੜ੍ਹੋ, ਮਿਸਟਰ ਗਡਕਰੀ ਨੇ ਕਿਹਾ ਕਿ ਕਿਸਾਨੀ ਜਿਹੜੀ ਹੈਗੀ ਆ ਉਹਦੀ ਹਾਲਤ ਬੜੀ ਚਿੰਤਾਤੁਰ ਹੈਗੀ ਆ। ਸੋ ਇੱਕੋ ਗਰੁੱਪ ਹੈਗਾ ਜਿਹੜਾ ਅਮਿਤ ਸ਼ਾਹ ਔਰ ਜਿਹੜਾ ਹੈਗਾ ਮੋਦੀ ਸਾਹਿਬ ਵਾਲਾ ਗਰੁੱਪ, ਜਿਹੜੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕਿਸਾਨਾਂ ਤੋਂ ਬਦਲਾ ਲੈਣ ਦੀ ਭਾਵਨਾ ਦੇ ਨਾਲ ਬੁਰੇ ਤਰੀਕੇ ਦੇ ਨਾਲ ਕਿਸਾਨੀ ਨੂੰ ਜਿਹੜਾ ਹੈਗਾ ਕੁੱਟਣ ਦੀ, ਕੁਚਲਣ ਦੀ ਕੋਸ਼ਿਸ਼ ਕਰ ਰਹੇ ਆ ਔਰ ਉਹਦੇ ਪਿੱਛੇ ਹੈਗਾ ਸਿਰਫ ਔਰ ਸਿਰਫ ਜਿਹੜਾ ਹੈਗਾ ਕਾਰਪੋਰੇਟ ਸੈਕਟਰ।
ਜੇਕਰ ਕਿਸਾਨ ਕੋਈ ਜ਼ਖਮੀ ਹੁੰਦਾ ਜਾਂ ਹਰਿਆਣਾ ਸਰਕਾਰ ਵੱਲੋਂ ਮਾਮਲਾ ਦਰਜ ਹੁੰਦਾ ਤੇ ਤੁਹਾਡੇ ਵੱਲੋਂ ਕੀ ਰਹੇਗੀ ਰਣਨੀਤੀ? ਕੀ ਕੇਸ ਲੜੋਗੇ ਇਸ ਵਾਰ ਵੀ, ਜਿਵੇਂ ਪਹਿਲਾਂ ਤੁਸੀਂ ਲੜਦੇ ਰਹੇ ਹੋ ਮੁਫਤ ਦੇ ਵਿੱਚ?
ਦੇਖੋ, ਕਿਸਾਨਾਂ ਦੇ ਮਾਮਲਿਆਂ ਦੇ ਵਿੱਚ ਮੈਂ ਪਹਿਲਾਂ ਵੀ, ਦੇਖੋ, ਮੇਰੀ ਸ਼੍ਰੋਮਣੀ ਅਕਾਲੀ ਦਲ ਨੇ ਡਿਊਟੀ ਲਾਈ ਸੀ, ਪਹਿਲਾਂ ਵੀ ਮੈਂ ਜਿਹੜਾ ਹੈਗਾ ਹਰ ਥਾਂ ਦੇ ਉੱਤੇ ਦਿੱਲੀ ਤੱਕ ਜਿਹੜਾ ਹੈਗਾ ਇਹਨਾਂ ਮਸਲੇ 'ਚ ਜਾਂਦਾ ਰਿਹਾ। ਹੁਣ ਵੀ ਜੇ ਕਿਸਾਨ ਯੂਨੀਅਨਾਂ ਮੇਰੀ ਕਿਸੇ ਤਰ੍ਹਾਂ ਦੀ ਵੀ ਸੇਵਾ ਲਈ ਕਹਿਣਗੇ ਤਾਂ ਮੈਂ ਫ੍ਰੀ ਆਫ ਕਾਸਟ ਜਿਹੜਾ ਹੈਗਾ, ਮੇਰੇ ਨਾਲ ਦੇ ਵਕੀਲ ਸਾਹਿਬਾਨ ਵੀ ਫ੍ਰੀ ਆਫ ਕਾਸਟ ਜਿਹੜਾ ਹੈਗਾ ਉਹਨਾਂ ਦੀ ਮਦਦ ਕਰਾਂਗੇ।
ਸੋ ਇਹ ਸਨ ਐਡਵੋਕੇਟ ਅਮਰਦੀਪ ਸਿੰਘ ਧਾਰਨੀ, ਜਿਨ੍ਹਾਂ ਦਾ ਕਹਿਣਾ ਹੈ ਕਿ ਕਿਸਾਨਾਂ ਦੇ ਉਹ ਮੁਫਤ ਦੇ ਵਿੱਚ ਕੇਸ ਲੜਨਗੇ। ਫਤਿਹਗੜ੍ਹ ਸਾਹਿਬ ਤੋਂ ਦੀਪਕ ਸੂਦ ਦੀ ਰਿਪੋਰਟ।